150 ਰੁਪਏ, 150 ਰੁਪਏ, 150 ਰੁਪਏ, ਲੈ ਜਾਓ 150 ਰੁਪਏ ਦਾ ਸੂਟ, ਲੈ ਜਾਓ 150 ਰੁਪਏ ਦਾ ਸੂਟ। ਬਾਜ਼ਾਰ 'ਚ ਜਿਹੜਾ ਮਿਲਦਾ 5-500 ਦਾ, ਲੈ ਜਾਓ 150 ਰੁਪਏ ਦਾ ਸੂਟ। 3 ਦਿਨ ਦੀ ਸੇਲ, ਸੋਮਵਾਰ, ਮੰਗਲਵਾਰ, ਬੁੱਧਵਾਰ, 28 ਮਈ ਤੱਕ ਆ ਜਾਓ। 150 ਰੁਪਏ ਦਾ ਸੂਟ, ਆਲ ਓਵਰ 5 ਮੀਟਰ ਸੂਟ 150 ਰੁਪਏ 'ਚ।
ਆਹ ਚੱਕੋ ਜੀ ਕਾਟਨ ਦਾ ਸੂਟ ਦੁਪੱਟਾ ਲਾ ਕੇ 200 ਰੁਪਏ ਦਾ। ਚੱਕੋ ਹੁਣ 1000 ਰੁਪਏ ਦਾ ਮਿਲਣ ਵਾਲਾ, 1000 ਦੇ 5 ਚੱਕੋ 2-200 ਰੁਪਏ ਦੇ ਵਿੱਚ। ਉਹ ਦੁਪੱਟੇ ਡਿਜ਼ਾਈਨ ਚੈੱਕ ਕਰੋ।
ਦੇਖੋ, ਕੋਈ ਮੰਗਦਾ 500, ਕੋਈ ਮੰਗਦਾ 600। ਕਾਟਨ ਦਾ ਰੈਡੀਮੇਡ ਸੂਟ ਲੈ ਜਾਓ 195 ਚ, 195 ਚ ਕਾਟਨ ਦਾ ਸੂਟ। ਸੋਮਵਾਰ, ਮੰਗਲਵਾਰ, ਬੁੱਧਵਾਰ, ਸਿਰਫ 3 ਦਿਨ, ਉਹ 195 ਦਾ।
25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ, ਜੋਰ ਜੱਟ ਦਾ ਫੁੱਲ ਸਾਈਜ਼ 25 ਰੁਪਏ ਦਾ ਦੁਪੱਟਾ, 2 ਮੀਟਰ, 2.25 ਮੀਟਰ, 25-25 ਰੁਪਏ ਦੇ ਦੁਪੱਟੇ ਜੋਰ ਜੱਟ ਦੇ।
ਕੋਈ 500 ਨਹੀਂ, ਕੋਈ 600 ਨਹੀਂ, 150 ਰੁਪਏ ਦੀ ਚਾਦਰ, 150 ਰੁਪਏ ਦੀ ਚਾਦਰ। ਉਹ ਸਰਾਣਾ ਕਵਰ ਨਾਲ ਡਬਲ ਬੈੱਡ ਦੀ ਚਾਦਰ 150 ਰੁਪਏ ਦੀ।
ਨਾਇਰਾ ਕੱਟ ਆ ਗਿਆ 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ। ਰੰਗ, ਡਿਜ਼ਾਈਨ, ਕਲਰ ਸਾਰੇ ਹੈਗੇ ਆ।
ਆਹ ਦੇਖੋ ਕਾਟਨ ਦੇ ਸੂਟ, ਗਰਮੀਆਂ 'ਚ ਪਾਉਣ ਵਾਲੇ ਸੂਟ ਜਿਹੜੇ ਮਿਲਦੇ ਬਾਜ਼ਾਰ 'ਚ 700-700 ਰੁਪਏ ਦਾ, ਉਹ ਦੁਪੱਟਾ ਨਾਲ ਦਵਾਂਗੇ, ਲੈ ਜਾਓ 350 ਰੁਪਏ ਦਾ। ਉਹ ਸਾਰੇ ਬਾਜ਼ਾਰ ਵਿਹਲੇ, Uncle Om Moga Road Baghapurana ਲੱਗੇ ਮੇਲੇ। ਦੇਖੋ ਬਾਹਰ ਠਾਠਾ ਮਾਰਦਾ ਇਕੱਠ, ਦੇਖੋ ਚਾਰੇ ਪਾਸੇ ਕਿੱਡਾ ਵੱਡਾ ਇਕੱਠ ਹੋ ਗਿਆ, ਬਹੁਤ ਵੱਡਾ ਰੌਣਕ ਮੇਲਾ ਲੱਗ ਗਿਆ, ਲੋਕ ਦੂਰੋਂ ਦੂਰੋਂ ਆ ਚੁੱਕੇ ਆ, ਸਾਰੇ ਬਾਜ਼ਾਰ ਵਿਹਲੇ ਕਰਤੇ। ਇੱਕ ਹੋਰ ਵੱਡਾ ਫਾਇਦਾ, ਤੁਸੀਂ ਬਾਘਾ ਪੁਰਾਣਾ ਬੱਸ ਸਟੈਂਡ ਤੇ ਆਓ, ਬੱਸ ਸਟੈਂਡ ਤੇ ਸ਼ੋਰੂਮ ਤੱਕ ਆਉਣ ਤੇ ਜਾਣ ਦੀ ਸਰਵਿਸ ਬਿਲਕੁਲ ਫ੍ਰੀ ਆ। ਉਹ ਰਿਕਸ਼ੇ 'ਚ ਬੈਠ ਕੇ ਆਓ, ਰਿਕਸ਼ੇ ਵਾਲੇ ਭਰਾ ਨੂੰ 1 ਰੁਪਈਆ ਦੇਣ ਦੀ ਲੋੜ ਨਹੀਂ, ਫ੍ਰੀ 'ਚ ਆਓ, ਫ੍ਰੀ 'ਚ ਜਾਓ।
ਆ ਚੱਕੋ ਜੀ ਤਗੜਾ ਬ੍ਰਾਂਡ ਆ ਗਿਆ ਜੀ ਵਿਰਾਸਤ ਦਾ, ਬਾਜ਼ਾਰਾਂ 'ਚ 800-800 ਦਾ ਸੂਟ ਚੱਕੋ 500 ਰੁਪਏ ਦਾ।
ਤੂਸ਼ਰੀ ਦਸਤਾਰ Moga Road Baghapurana ਤੇ Uncle Om ਸੂਟਾਂ ਦਾ ਵੱਡਾ ਬ੍ਰਾਂਡ, ਜਿੱਥੇ ਲੱਗ ਗਈ ਵੱਡੀ ਆਫਰ, ਲੈ ਜਾਓ 350 ਰੁਪਏ ਦਾ ਸੂਟ। ਉਹ ਨਹੀਂ ਮਿਲਣਾ, ਨਹੀਂ ਮਿਲਣਾ ਬਈ।
ਉਹ ਕਢਾਈ ਵਾਲਾ ਆ ਗਿਆ, ਕਢਾਈ ਵਾਲਾ ਆ ਗਿਆ, ਕਢਾਈ ਵਾਲਾ ਸੂਟ ਆ ਗਿਆ, ਬਾਜ਼ਾਰਾਂ 'ਚ 1000 ਦਾ, ਇੱਥੇ 500 ਰੁਪਏ ਦਾ।
ਦੇਖੋ ਜੀ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦੇਣ ਲੈਣ ਲਈ ਲੈਣਾ, ਤੁਸੀਂ ਲੈਣਾ ਹੈਗਾ ਕਿਸੇ ਲਈ ਗਿਫਟ ਦੇਣ ਲਈ, 500 ਰੁਪਏ ਦਾ ਸੂਟ।
ਆਹ ਸੂਟ ਜਾਮ ਕਾਟਨ ਦਾ ਪਿਓਰ ਦੁਪੱਟਾ ਲਾ ਕੇ ਬਾਜ਼ਾਰਾਂ 'ਚ 3-3000 ਦਾ, ਚੱਕੋ 1000 ਦਾ। ਆਲ ਓਵਰ ਪ੍ਰਿੰਟ ਨਾਲ ਡਿਜੀਟਲ ਦੁਪੱਟਾ, ਡਿਜੀਟਲ ਸੂਟ, ਚੈਲੰਜ ਕਰਕੇ ਕਹਿੰਦੇ ਆ ਰੀਵਾ ਬ੍ਰਾਂਡ ਦਾ, ਚੱਕੋ 3000 ਵਾਲਾ 1000 'ਚ।
1000 'ਚ ਦੇਣਾ।
ਛੇਤੀ ਆ ਜਾਓ, 28 ਮਈ ਤੱਕ ਸੇਲ ਆ। ਯਾਦ ਰੱਖਿਓ, ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਹੋਏ ਹੋਏ ਹੋਏ, ਉਹ ਬੁਟੀਕਾਂ ਵਾਲੇ ਪੀਸ, ਬਾਜ਼ਾਰ ਦਾ ਰੇਟ 3000 ਰੁਪਈਆ, ਅਸੀਂ ਦਿੰਦੇ ਸੀਗੇ ਇਹ 1750 ਚ, ਪਰ ਇਹਦਾ ਹੁਣ ਰੇਟ ਕਰਦਾ 1275। ਉਹ 1275 ਦਾ ਸੂਟ ਦੇਖੋ।
ਟੌਪ ਦਾ ਲਗਜ਼ਰੀ ਬ੍ਰਾਂਡ ਰਾਮਟੈਕਸ, ਉਹ ਲਿਖਿਆ ਹੋਇਆ ਚੈੱਕ ਕਰਾ ਦੇ ਕੈਮਰੇ ਵਾਲਿਆ, ਆਹ ਰੇਟ ਚੈੱਕ ਕਰਾ ਦੇ। ਅਸੀਂ 2000 ਦਾ ਵੇਚਿਆ ਸੀ, ਹੁਣ ਕਰਤਾ 3 ਦਿਨ 1500 ਰੁਪਏ ਦਾ।
ਦੇਖੋ ਜੀ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਸਿੱਧੇ ਹੀ ਮਾਤੂ ਸ਼੍ਰੀ ਦਸਤਾਰ, Moga Road, Baghapurana ਆ ਜਾਓ।
ਚੱਕੋ ਜੀ ਡਿਜੀਟਲ ਸੂਟ ਰਾਮਟੈਕਸ ਦਾ, ਜਿਹੜਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਮਿਲਦਾ, ਲੈ ਜਾਓ 15-1500 'ਚ। ਦੁਪੱਟਾ ਚੈੱਕ ਕਰੋ, ਆਹ ਫੋਟੋ ਚੈੱਕ ਕਰੋ, ਲਗਜ਼ਰੀ ਸੂਟ ਜਿਹੜਾ ਬਾਜ਼ਾਰਾਂ 'ਚ 8-8 ਹਜ਼ਾਰ ਦਾ, ਚੱਕੋ ਕੋਈ 2000, ਕੋਈ 2500, ਕੋਈ 3000, ਕੋਈ 4000 ਦੇ ਵਿੱਚ ਲੈ ਜਾਓ। ਪਿਓਰ ਮਸਲੀਨ ਦਾ ਬਾਟਮ ਵਰਕ, ਦੁਪੱਟੇ ਲਗਜ਼ਰੀ। ਓਏ ਕਿੱਥੋਂ ਮਿਲਣੀਆਂ ਚੀਜ਼ਾਂ ਸਾਡੇ ਕੋਲ, ਚੈੱਕ ਕਰੋ, ਇਦਾਂ ਦੇ ਦੁਪੱਟੇ ਕਿਤੇ ਬਣੇ ਹੋਏ ਨਹੀਂ ਮਿਲਣੇ। ਚੱਕੋ 25-2500 ਰੁਪਏ 'ਚ ਦੇ ਦੇ ਸੂਟ 5-5000 ਵਾਲੇ ਭਾਜੀ, 25-2500।
ਜਿਹੜਾ ਤੁਸੀਂ ਵਿਆਹ ਸ਼ਾਦੀ ਦਾ ਦਾਜ ਵਿੱਚ ਕੱਪੜਾ ਬਾਜ਼ਾਰ 'ਚ ਜਾ ਕੇ 50,000 ਦਾ ਲੈਣਾ, ਇੱਥੇ ਅਸੀਂ ਤੁਹਾਨੂੰ 20,000 ਦੇ ਦੇਣਾ।
ਦੇਖੋ ਜੀ ਦਾਜਵਰੀ ਦਾ ਕੱਪੜਾ, ਚਾਹੇ ਤੁਸੀਂ ਗਾਊਨ ਲਹਿੰਗਾ ਪੂਰਾ ਸੂਟ ਲੈ ਲਓ, ਨਾਲ ਲੈ ਲਓ ਲਹਿੰਗਾ, ਬਾਜ਼ਾਰਾਂ ਦੇ ਵਿੱਚ 15-15 ਹਜ਼ਾਰ ਰੇਟ ਆ, ਲੈ ਜਾਓ 5-5 ਹਜ਼ਾਰ ਦੇ ਵਿੱਚ। ਆਹ ਚੈੱਕ ਕਰੋ ਭਾਜੀ, ਅਨਾਰਕਲੀ ਬਣੀ ਹੋਈ ਆ, ਪੂਰੀ ਸਟਿਚ ਕੀਤੀ, ਨਾਲ ਦੁਪੱਟਾ ਲਗਜ਼ਰੀ। ਬਾਜ਼ਾਰ 'ਚ ਰੇਟ ਇਹਦਾ 10,000 ਤੋਂ ਘੱਟ ਨਹੀਂ ਜੇ, ਚੱਕੋ 4500 ਰੁਪਏ ਦੇ ਵਿੱਚ।
ਦੇਖੋ ਜੀ, ਫੁਲਕਾਰੀ ਵਾਲਾ ਸੂਟ, ਫੁਲਕਾਰੀ ਵਾਂਗ ਹੈਵੀ ਦੁਪੱਟਾ, ਫਰੰਟ ਵੀ ਦੇਖੋ। ਇਦਾਂ ਦੇ ਬੋਲ ਬੋਲ ਦੇ ਬੱਚਿਆਂ ਤੇ ਵੀ ਬਹੁਤ ਸੋਹਣੀਆਂ ਆਫਰਾਂ।
ਜਲਦੀ ਆ ਜਾਓ ਜੀ, 3 ਦਿਨਾਂ ਦਾ ਮੇਲਾ, ਸਿਰਫ 3 ਦਿਨਾਂ ਦਾ, 3 ਦਿਨ ਮਿਲਣੀਆਂ ਵੈਰਾਈਟੀਆਂ। ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਚਾਹੇ ਸ਼ਰਾਰੇ ਗਰਾਰੇ ਲੈਣੇ, ਚਾਹੇ ਲਹਿੰਗੇ ਲੈਣੇ, ਚਾਹੇ ਗਾਊਨ ਲੈਣੇ, ਘਰ ਪਾਉਣ ਲਈ ਸੂਟ ਲੈਣੇ, ਦੁਪੱਟੇ ਲੈਣੇ, ਆਲ ਓਵਰ ਦੇ ਸੂਟ ਲੈਣੇ ਆ, ਤਾਂ ਸਿਰਫ 3 ਦਿਨ। ਆਹ ਚੱਕੋ ਮੈਚਿੰਗ ਸੂਟ ਜਿਹੜੇ ਬਾਜ਼ਾਰਾਂ 'ਚ 8-800 ਰੁਪਏ ਦਾ ਮਿਲਦਾ, ਚੱਕੋ 300 ਰੁਪਏ ਦਾ ਲਿਖ ਕੇ ਉੱਤੇ ਰੇਟ ਲੱਗੇ ਆ। ਸ਼ੰਕਰ ਕੰਪਨੀ ਦਾ ਬਾਜ਼ਾਰ 'ਚ 4-400 ਰੁਪਏ ਦਾ ਮਿਲਦਾ, ਚੱਕੋ 250 ਰੁਪਏ ਦਾ, 500 ਰੁਪਏ ਦੇ ਦੋ। ਰੰਗ ਕਲਰ ਡਿਜ਼ਾਈਨ ਤੁਹਾਡੀ ਮਨਪਸੰਦ ਦੇ। ਡਿਜੀਟਲ ਕੈਂਬਰਿਕ ਵੀ ਲੈ ਲਓ, ਇਹ ਵੀ 800 ਦਾ ਨਹੀਂ, ਇਹ ਵੀ 400 ਰੁਪਏ ਦਾ ਸੂਟ।
ਰੈਡੀਮੇਡ ਆ ਦੇਖੋ ਚੀਜ਼ਾਂ, ਇਹ 2000 ਨਹੀਂ, 1800 ਨਹੀਂ, 500 ਰੁਪਏ 'ਚ, 5-500 ਰੁਪਏ 'ਚ ਲੈ ਜਾਓ, 5-500 'ਚ। ਆਹ ਦੇਖੋ, ਕੋਈ ਝੂਠ ਨਹੀਂ ਬੋਲਦੇ, ਇਦਾਂ ਨਹੀਂ ਕੋਈ ਐਵੇਂ ਬੋਲੀ ਜਾਂਦੇ। ਦੇਖੋ ਚੀਜ਼ਾਂ ਬੜੀਆਂ ਸੋਹਣੀਆਂ ਰੈਡੀਮੇਡ, ਰੇਟ ਦੇਖੋ, ਅਸੀਂ 1000 ਰੁਪਏ 'ਚ ਦਿੰਦੇ ਸੀਗੇ, ਸਮਰ ਸੇਲ ਲੱਗ ਗਈ, ਹੁਣ ਦੇਣਾ 500 ਰੁਪਏ ਦਾ। ਚੰਡੀਗੜ੍ਹ, ਦਿੱਲੀ, ਬੰਬੇ ਪਾਉਂਦੀਆਂ ਕੁੜੀਆਂ ਇਦਾਂ ਦੇ ਕਨਸੈਪਟ, ਇਹ ਵੀ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ ਤੁਸੀਂ, ਵਿਆਹ ਸ਼ਾਦੀ ਤੇ ਤੁਸੀਂ ਜਾਣਾ, ਕਿਸੇ ਪਾਰਟੀ ਤੇ ਜਾਣਾ, ਰੇਟ ਪਤਾ ਕਿੰਨਾ? 1300 ਰੁਪਈਆ, ਕੋਈ 1500 ਰੁਪਈਆ।
2700 ਰੁਪਏ ਦਾ, 2700 ਰੁਪਏ ਦਾ ਸ਼ਰਾਰਾ ਗਰਾਰਾ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਲਗਜ਼ਰੀ ਚੀਜ਼ਾਂ ਵੈਡਿੰਗ ਦੇ ਵਿੱਚ ਆਹੀ ਚੀਜ਼ਾਂ ਤੁਹਾਨੂੰ 10-10 ਹਜ਼ਾਰ ਦੀਆਂ ਬਾਜ਼ਾਰੋਂ ਮਿਲਦੀਆਂ ਤੇ 5-5 6-6 ਹਜ਼ਾਰ ਰੈਂਟ ਲਿੱਤਾ ਜਾਂਦਾ, ਪਰ 25-2500 ਰੁਪਏ ਦੇ ਵਿੱਚ।
ਆਹ ਤਾਂ ਹਰੇਕ ਬੰਦਾ ਕਹੂ ਵੀ ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਦੇਖੋ ਕਿੰਨਾ ਸੋਹਣਾ ਹੈਵੀ ਵਰਕ। ਇਹ ਰੇਟ ਪਤਾ ਕੀ ਆ? ਸਿਰਫ 4550 ਰੁਪਏ। ਆ ਚੈੱਕ ਕਰੋ।
ਅੱਗੇ ਚੈੱਕ ਕਰ ਲਓ ਜੀ, ਰੈੱਡ, ਮਹਿਰੂਨ, ਗਾਜਰੀ, ਵਾਈਨ। 5000 ਤੋਂ ਲੈ ਕੇ ਲਹਿੰਗਾ ਸਾਡੇ ਕੋਲ 3.5 ਲੱਖ ਤੱਕ ਦਾ ਮਿਲ ਜੂਗਾ। ਗਰੰਟੀ ਜ਼ਬਰਦਸਤ ਕੁਆਲਿਟੀ ਦੀ, ਗਰੰਟੀ ਸਾਡੇ ਰੇਟਾਂ ਦੀ। ਚੈਲੰਜ ਕਰਕੇ ਕਹਿੰਦੇ ਆ, ਜੋ ਮਾਤੂ ਸ਼੍ਰੀ ਦਸਤਾਰ Uncle Om Baghapurana ਜੋ ਵੈਰਾਈਟੀ ਦੇ ਰਿਹਾ, ਪੰਜਾਬ 'ਚ ਕਿਸੇ ਸ਼ਹਿਰ ਤੋਂ ਦੇਣੀ ਹੋਣੀ, ਕਿਉਂਕਿ ਰੇਟ ਵੀ ਘੱਟ, ਚੀਜ਼ਾਂ ਹੀ ਵਧੀਆ। ਛੇਤੀ ਆ ਜਾਓ, ਆ ਸੇਲ ਮੇਲਾ 3 ਦਿਨਾਂ ਦਾ, 3 ਦਿਨ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਵੱਡੇ ਫਾਇਦੇ ਹੋਣੇ ਆ ਜੀ।
28 ਮਈ ਯਾਦ ਰੱਖਿਓ ਬਸ, ਉਦੋਂ ਪਹਿਲਾਂ ਉਦੋਂ ਬਾਅਦ ਚ ਕੁਝ ਨਹੀਂ ਮਿਲਣਾ।